ਸਰ ਮਾਮਲਾ ਇਹ ਹੀ ਦਾ ਉਧਰ ਸਿਆਰੇ ਤੇ ਟੈਲ ਲੋਡ ਕਰਕੇ ਰਾਸਤਾਂ ਕੋਹਾੜੀ ਤੋਂ ਕੋਹਾੜੀ ਤੋਂ ਕੋਣਾ ਰਿਆ ਸੀਗਾ ਸੂਰਨਾ ਸਿੰਘ ਸਾਤਾ ਤੇ ਮੇਰਾ ਸਰ ਅੱਛਾ ਜੀ ਕੋਈ ਗਾੜੀ ਚਲਾ ਰਹਾ ਸੀ ਉਸ ਦਾ ਬਾਜਾ ਸਾਥ ਮੈਂ ਬੈਠਾ ਮੈਂ ਐਕਟਿਵ ਕਰ ਮੈਂ ਜਾ ਰਹੀ ਸੀ ਠੀਕ ਹੈ ਸਾਰੇ ਘਟਨਾ ਹੋ ਗਈ ਇਸ ਕੋ ਨੀਦ ਲੱਗ ਗਈ ਪਹਿਲੇ ਉਧਰ ਵੀ ਗਿਆ ਸਾਈਡ ਇਹਨੇ ਬਾਈ ਸੀ ਫਿਰ ਇਹਦੇ ਕੇ ਦਵਾਈ ਉਹ ਸਾਰੇ ਉਸ ਨੂੰ ਮੈਂ ਤੋਂ ਪਹਿਲੇ ਅੱਗੇ ਨਿਕਲ ਗਿਆ ਥਾ ਸਰ ਮੈਂ ਅੱਗੇ ਸੇ ਘੁੰਮ ਕੇ ਆਇਆ ਤਾਂ ਦੇਖਾ ਟੈਂਪੂ ਮਾਲੂਮ ਨਹੀਂ ਪਿੱਛੇ ਗੱਡੀ ਨਹੀਂ ਆ ਰਹੀ ਮੈਂ ਘੁੰਮ ਕੇ ਆਇਆ ਤਾਂ ਸਰ ਆਤੇ ਹੋਏ ਇਸ ਕੋ ਐਂਬੂਲੈਂਸ ਮੈਂ ਪਾ ਕੇ ਲਿਆਗੇਗੀ ਠੀਕ ਹੈ ਕਿੰਨੇ ਜਣੇ ਸਵਾਰ ਸੀ ਜਿਹਦੇ ਵਿੱਚ ਦੋ ਜਣੇ ਜੀ ਇੱਕ ਪੂਰਨਾ ਸਿੰਘ ਇੱਕ ਪ੍ਰਭਜੋ ਸਿੰਘ ਕਿਤੇ ਅੱਗੇ ਕਿੱਥੇ ਜਾ ਰਹੇ ਸੀਗੇ ਅੱਗੇ ਸਾਰੇ ਜੋ ਹੈ ਆਪਣਾ ਰੱਈਆ ਮੈਂ ਖਾਲੀ ਕਰਨੀ ਸੀ ਰੱਈਆ ਖਾਲੀ ਕਰ ਹਾਂਜੀ ਕੀ ਕਹਿੰਦਾ ਨਾਲ ਲੱਗਿਆ ਕੀ ਸੀਗਾ ਇੱਕ ਚਿਹਰੀਆ ਟਾਇਲ ਆ ਜੀ ਟਾਇਲ ਹਾਂਜੀ ਸਰ ਕਿਥੋਂ ਦੇ ਰਹਿਣ ਵਾਲੇ ਨੇ ਜਿਹੜੇ ਇਹ ਪੱਟੀ ਦੇ ਹਾਂਜੀ ਪੱਟੀ ਸ਼ਹਿਰ ਦੀ ਤੇ ਹੁਣ ਕਿੱਥੇ ਲਿਜਾਇਆ ਗਿਆ ਉਹਨਾਂ ਨੂੰ ਹੁਣ ਸਾਰੇ ਗੁਰੂ ਨਾਨਕਾ ਹਸਪਤਾਲ ਅੰਮ੍ਰਿਤਸਰ ਆ ਕਿਨਿਕਲ ਸੱਟ ਕੇ ਆ ਗਏ ਸਰ ਅਭੀ ਤੋ ਕੋਈ ਵੀ ਪਤਾ ਨਹੀਂ ਕੋਈ ਬੋਲ ਨਹੀਂ ਰਿਹਾ ਕੋਈ ਸਾਹ ਨਹੀਂ ਹੈ ਹਾਂਜੀ ਸਰ ਜਿਹੜਾ ਤੁਸੀਂ ਕੱਲ ਲੈ ਕੇ ਆਏ ਸੀ ਨਾਲ ਸਰ ਉਸ ਦਾ ਥੋੜਾ ਮਾਰ ਪਾ ਮਾਸਵਾਟਾ ਹੈ ਪਟਕਾ ਔਰ ਅੰਬਰ ਮੈਂ ਦਰਦ ਵੀ ਪਾਰਟੀ ਬੋਲਦੀ ਹਾਂ ਜੀ ਸਾਰਾ ਜੀ ਠੀਕ ਹੈ ਜਿਹਦੇ ਤੋਂ ਹੁਣ ਕੋਈ ਨੂੰ ਹਟਾਉਣ ਵਾਸਤੇ ਜਿੱਥੋਂ ਕੋ ਟ੍ਰੇਲ ਕਰਉਣ ਦੀ ਕੋਈ ਗੱਲਬਾਤ ਹੋਈ ਹਾਂ ਜੀ ਸਰ ਮਾਲਕ ਵੀ ਆ ਰਹੇ ਮਾਲਕ ਆਏ ਕਿਤੇ ਟਰਾਲੀ ਹਟਾ ਕੇ ਤੂਤਰਾ ਘੋੜਾ ਬਾਕਲ ਲੈ ਜਾ